ਦਲ ਖਾਲਸਾ ਤੇ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਤੋਂ ਸਾਂਸਦ ਸਿਮਰਜੀਤ ਸਿੰਘ ਮਾਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਨੇ ਕਿਹਾ ਕਿ ਛੱਬੀ ਜਨਵਰੀ ਨੂੰ ਕਾਲਾ ਦਿਹਾੜਾ ਮਨਾਇਆ ਜਾਵੇਗਾ। ਵਿਦੇਸ਼ਾਂ ਵਿੱਚ ਭਾਰਤੀ ਏਜੰਸੀਆਂ ਵੱਲੋਂ ਸਿੱਖਾਂ ਦੇ ਕਤਲਾਂ ਦੀ ਸਾਜ਼ਿਸ਼ ਆਜ਼ਾਦੀ ਲਹਿਰ ਦੇ ਜੁਝਾਰੂ ਗੈਂਗਸਟਰਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬੰਦੀ ਸਿੰਘਾਂ ਨੂੰ ਲੈ ਕੇ ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਤੇ ਵੀ ਚਰਚਾ ਕੀਤੀ। ਉਹਨਾਂ ਕਿਹਾ ਕਿ ਮੋਗਾ ਸ਼ਹਿਰ ਵਿੱਚ ਛੱਬੀ ਜਨਵਰੀ ਨੂੰ ਪ੍ਰੋਟੈਸਟ ਮਾਰਚ ਕੱਢਿਆ ਜਾਵੇਗਾ। ਨਾਲ ਹੀ ਉਹਨਾਂ ਨੇ ਪੁਲਿਸ ਤੇ ਵੀ ਇਲਜ਼ਾਮ ਲਗਾਏ ਕਿ ਫੋਰਸ ਪਿਛਲੇ ਵੀਹ ਸਾਲ ਵਿੱਚ ਕਈ ਸਿੱਖ ਨੌਜਵਾਨਾਂ ਨੂੰ ਫਰਜ਼ੀ ਮੁਕਾਬਲੇ ਵਿੱਚ ਮਾਰ ਚੁੱਕੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੇ ਮਾਂ-ਬਾਪ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਬੀਜੇਪੀ ਤੇ ਕਦੇ ਭਰੋਸਾ ਨਹੀਂ ਕਰਨਾ।
ਕਟਰ ਦੇ ਕੋਲੇ ਜਿਹੜੇ ਅੱਠ ਨੇਵੀ ਦੇ ਇੰਡੀਅਨ ਸੀਗੇ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀਗੀ, ਉਹ ਉਹਨਾਂ ਨੇ ਰੱਦ ਕਰਾਈ ਹੈ ਪ੍ਰਾਈਮ ਮਿਨਿਸਟਰ ਮੋਦੀ ਨੇ ਤੇ ਸਾਰੇ ਬੀਜੇਪੀ ਆਰਐਸਐਸ ਨੇ। ਜੇ ਕਟਰ ਦੇ ਵਿੱਚ ਜਾ ਕੇ ਇੱਕ ਮੁਸਲਮਾਨ ਦੇਸ਼ ਡੈਥ ਪੈਨਲਟੀ, ਮੌਤ ਦੀ ਸਜ਼ਾ ਨੂੰ ਢਿੱਲਾ ਕਰ ਸਕਦਾ ਤੇ ਹਿੰਦੂ ਧਰਮ ਤੇ ਹਿੰਦੂਤਵਾ ਜਿਹੜਾ ਇਹ ਸਾਡੇ ਕੈਦੀ ਹੈ, ਉਹਨਾਂ ਨੂੰ ਕਿਉਂ ਨਹੀਂ ਛੱਡ ਸਕਦਾ? ਕਿਉਂ ਨਹੀਂ ਉਹਨਾਂ ਦੀ ਜਿਹੜੀ ਮੌਤ ਦੀ ਸਜ਼ਾ ਹੈ ਉਸ ਨੂੰ ਖਤਮ ਕਰ ਸਕਦਾ ਹੈ? ਤੇ ਜੇ ਪੰਦਰਾਂ ਅਗਸਤ, ਜਿੱਥੇ ਹਿੰਦੂਤਵਾ ਦੇ ਲੋਕ ਆਪਣੀ ਆਜ਼ਾਦੀ ਦਾ ਦਿਨ ਮੰਨਦੇ ਹੈ, ਮਨਾਉਂਦੇ ਹੈ, ਪਿਛਲੇ ਸਾਲ ਬੀਬੀ ਬਾਣੋ ਜਿਹਦੇ ਉੱਤੇ ਜਬਰ ਜਨਾਹ ਕੀਤਾ ਗਿਆ ਹਿੰਦੂਤਵਾ ਨੇ, ਤੇ ਜਿਹੜੇ ਕਤਲ ਸੀਗੇ ਉਹ ਕਾਤਲ ਸੀਗੇ, ਉਹ ਸਾਰੇ ਜੇਲ੍ਹ ਦੇ ਵਿੱਚੋਂ ਰਿਹਾ ਕਰਾਤੇ। ਮੇਰਾ ਕਹਿਣ ਦਾ ਮਤਲਬ ਹੈ ਕਿ ਸਿੱਖਾਂ ਦੇ ਲਈ ਜਸਟਿਸ ਹੈ ਹੀ ਨਹੀਂ ਕਿ ਜੇ ਕਟਰ ਦੇ ਕੋਲੇ ਜਾ ਕੇ ਤੁਸੀਂ ਇਹ ਮਾਫੀ ਮੰਗਵਾ ਸਕਦੇ ਹੋ ਅੱਠ ਨੇਵਲ ਪਰਸਨਸ ਦੀ, ਜਿਹੜੇ ਇਜ਼ਰਾਈਲ ਦੀ ਖੁਫੀਆ ਏਜੰਸੀ ਮਸਾਦ ਦੇ ਨਾਲ ਰਲ ਕੇ ਉੱਥੋਂ ਦੀ ਖੁਫੀਆ ਇਨਫੋਰਮੇਸ਼ਨ ਲੈ ਕੇ ਇੰਡੀਆ ਨੂੰ ਵੀ ਦਿੰਦੇ ਸੀਗੇ, ਇਜ਼ਰਾਈਲ ਨੂੰ ਵੀ ਦਿੰਦੇ ਸੀਗੇ, ਉਹ ਤਾਂ ਤੁਸੀਂ ਮਾਫ ਕਰਵਾ ਲਏ ਹੈ। ਤੇ ਅਮਿਤ ਸ਼ਾਹ ਜੀ ਇਹੋ ਜਿਹਾ ਬੇਹੂਦਾ ਬਿਆਨ ਦਿੰਦੇ ਹੈ ਕਿ ਇਹ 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 ਐਂ ਕਰਨ ਫਿਰ ਅਸੀਂ ਦੇਖਾਂਗੇ। ਮੇਰਾ ਮਤਲਬ ਹੈ ਅਸੀਂ ਇਹੋ ਜਿਹੇ ਲੋਕਾਂ ਦੇ ਨਾਲ ਨਹੀਂ ਵੱਸ ਸਕਦੇ, ਨਹੀਂ ਰਹਿ ਸਕਦੇ। ਇਹ ਚੈਪਟਰ ਖਤਮ ਹੋ ਜਾਊਗਾ। ਜਿਹੜਾ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਇਹ ਕਤਲ ਸ਼ੁਰੂ ਕਰ ਦਿੱਤੇ ਹੈ, ਅਸੈਸੀਨੇਸ਼ਨ, ਇਹਦੇ ਨਾਲ ਇੰਡੀਆ ਦੀ ਡਿਫੈਂਸ ਪਾਲਿਸੀ ਦੇ ਉੱਤੇ ਵੀ ਬਹੁਤ ਫਰਕ ਪਿਆ ਹੈ। ਕਿਉਂ ਕਰਕੇ ਛੱਬੀ ਤਰੀਕ ਨੂੰ ਕੁਆਡ ਦੇ ਜਿਹੜੇ ਦੂਜੇ ਮੈਂਬਰ ਹੈਗੇ ਹੈ, ਜਾਪਾਨ ਤੇ ਆਸਟ੍ਰੇਲੀਆ, ਉਹਨਾਂ ਦੇ ਵੀ ਪ੍ਰਾਈਮ ਮਿਨਿਸਟਰਸ ਨੇ ਛੱਬੀ ਨੂੰ ਆਉਣਾ ਸੀ। ਕੁਆਡ ਜਿਹੜਾ ਇਹ ਚੀਨ ਦੇ ਖਿਲਾਫ ਡਿਫੈਂਸ ਬਣਾਇਆ ਹੋਇਆ ਸਾਰਿਆਂ ਨੇ, ਇਹਨਾਂ ਦੀ ਮੀਟਿੰਗ ਸੀਗੀ ਤੇ ਕੁਆਡ ਦੀ ਵੀ ਇਹ ਮੀਟਿੰਗ ਰੱਦ ਕੀਤੀ ਗਈ ਹੈ। ਜਦੋਂ ਅਮਰੀਕਾ ਤੇ ਵੈਸਟਰਨ ਕੰਟਰੀਜ਼ ਦੇ ਨਾਲ ਸਮਝੌਤਾ ਸਿੱਖਾਂ ਦੇ ਕਤਲ ਤੇ ਟੁੱਟ ਚੁੱਕਿਆ, ਹੁਣ ਆਪਣਾ ਫੋਰਨ ਮਿਨਿਸਟਰ ਪੰਜ ਦਿਨ ਰੂਸ ਦੇ ਕੋਲੇ ਜਾ ਕੇ ਬੈਠ ਕੇ ਉੱਥੇ ਪਤਾ ਨਹੀਂ ਉਹਨਾਂ ਤੋਂ ਕੀ ਲਿਆ, ਕੀ ਨਹੀਂ ਲਿਆ। ਹੁਣ ਫੇਰ ਇਹ ਰੂਸੀਆਂ ਦੇ ਕੈਂਪ ਦੇ ਵਿੱਚ ਆਪਣੀ ਫੋਰਨ ਪਾਲਿਸੀ ਨੂੰ ਲੈ ਗਏ। ਕਿ ਇਹ ਹਿਊਮਨ ਰਾਈਟਸ ਵਾਲਿਆਂ ਨੇ ਨਹੀਂ ਕੱਢਿਆ। ਜਨਰਲ ਨਰਿੰਦਰ ਸਿੰਘ ਹਿਊਮਨ ਰਾਈਟਸ ਦੇ ਇੱਕ ਬਹੁਤ ਵੱਡੇ ਅਹੁਦੇਦਾਰ ਸੀ ਤੇ ਮੈਂ simranjit singh mann, ਮੈਂ ਉਸ ਵੇਲੇ ਮੈਂਬਰ ਪਾਰਲੀਮੈਂਟ ਵੀ ਸੀ। ਅਸੀਂ ਬਾਦਲ ਸਾਹਿਬ ਦੇ ਕੋਲੇ ਗਏ ਸੀਗੇ।
ਸਾਹਮਣੇ ਜੀ।
ਉੱਥੇ ਬਾਦਲ ਸਾਹਿਬ ਨੂੰ ਕਿਹਾ ਕਿ ਜਥੇਦਾਰ ਕੌਂਕੇ ਨੂੰ ਇੱਕ ਇੱਕ ਗੁੱਟ ਵੱਢ ਕੇ ਤੇ ਪਲਾਸਟਿਕ ਦੀਆਂ ਫਰਟੀਲਾਈਜ਼ਰ ਦੀਆਂ ਬੋਰੀਆਂ 'ਚ ਪਾ ਕੇ ਸਤਲੁਜ ਦੇ ਵਿੱਚ ਬੇੜੀ ਲਿਜਾ ਕੇ ਤੇ ਉਹ ਸਾਰੀਆਂ ਬੋਰੀਆਂ ਨੂੰ ਪਾਣੀ ਦੇ ਵਿੱਚ ਸੁੱਟਿਆ ਗਿਆ ਮੱਛੀਆਂ ਦੇ ਲਈ, ਤੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਸਾਡੇ ਦੋਨਾਂ ਦੇ ਕਰਕੇ ਬਾਦਲ ਸਾਹਿਬ ਨੇ ਮਨਜ਼ੂਰੀ ਦਿੱਤੀ ਸੀ ਕਿ ਇਹ ਇਨਕੁਆਇਰੀ ਹੋਵੇ। ਤੇ ਬੀ ਪੀ ਤਿਵਾੜੀ ਇੱਕ ਬਹੁਤ ਓਨੈਸਟ ਆਫਿਸਰ ਸੀਗੇ, ਉਹਨਾਂ ਨੇ ਸਾਰਾ ਕੁਛ ਘਿਓ ਦਾ ਘਿਓ ਪਾਣੀ ਦਾ ਪਾਣੀ ਕਰਕੇ ਆਪਣੀ ਰਿਪੋਰਟ ਦੇਤੀ। ਇਸ ਨੂੰ ਅਸੀਂ ਅਸ਼ਰ ਉਸੇ ਵੇਲੇ ਕਰਤਾ ਸੀਗਾ ਜਦੋਂ ਤਿਵਾੜੀ ਸਾਹਿਬ ਦੀ ਨਿਕਲੀ ਹੈ, ਤੇ ਅਸੀਂ ਹਾਈ ਕੋਰਟ ਦੇ ਵਿੱਚ ਮੁਕੱਦਮਾ ਵੀ ਕੀਤਾ ਸੀਗਾ ਤੇ ਜਸਕਰਨ ਸਿੰਘ ਜਿਹੜੇ ਸਾਡੇ ਮੈਂਬਰ ਸੀਗੇ ਪਾਰਟੀ ਦੇ ਸੀਨੀਅਰ, ਉਹ ਉਸ ਵੇਲੇ ਕੌਂਕੇ ਸਾਹਿਬ ਜਦੋਂ ਡਿਟੇਨ ਹੋਏ ਹੋਏ ਸੀਗੇ, ਉਸੇ ਜੇਲ੍ਹ ਦੇ ਸੀ ਆਈ ਏ ਸੈਂਟਰ ਦੇ ਵਿੱਚ ਉਹ ਵੀ ਡਿਟੇਨ ਹੋਏ ਹੋਏ ਸੀਗੇ। ਉਹਨਾਂ ਦਾ ਹਰਫੀਆ ਬਿਆਨ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਸਾਡੇ ਜਿਹੜੇ ਵਕੀਲ ਹੈਗੇ ਆ ਰੰਜਨ ਲਖਨਪਾਲ ਜੀ, ਉਹਨਾਂ ਦੇ ਰਾਹੀਂ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀ ਕਿ ਇਹਦੀ ਸੀ ਬੀ ਆਈ ਦੀ ਇਨਕੁਆਇਰੀ ਕੀਤੀ ਜਾਵੇ, ਪਰ ਸਾਡੀ ਜਿਹੜੀ ਰਿਟ ਪਟੀਸ਼ਨ ਸੀ ਉਹ ਹਾਈ ਕੋਰਟ ਨੇ ਰੱਦ ਕਰਤੀ ਸੀਗੀ। ਸੋ ਇਹ ਫੈਕਟਸ ਨੇ ਕਿ ਅਸੀਂ ਅਣਗਹਿਲੀ ਨਹੀਂ ਕੀਤੀ ਹੈ। ਅਸੀਂ ਬਿਲਕੁਲ ਸਾਰੇ ਜਿੰਨੇ ਵੀ ਜ਼ਬਰ ਹੋਏ ਹੈ ਉੱਥੇ ਮੁੱਢ ਤੱਕ ਪਹੁੰਚੇ ਹੈ ਤੇ ਅਸੀਂ ਆਪਣਾ ਕੰਮ ਜਾਰੀ ਰੱਖਿਆ। ਇਹੋ ਜਿਹੀ ਕੋਈ ਗੱਲ ਨਹੀਂ ਕਿ ਹਿਊਮਨ ਰਾਈਟਸ ਨੇ ਕਰਤਾ, ਫਲਾਣੇ ਨੇ ਕਰਤਾ। ਇਹ ਰੈਕੋਰਡ ਦੇ ਉੱਤੇ ਹੈ ਕਿ ਸਾਡੀ ਰਿਟ ਵੀ ਹੋਈ ਹੈ ਤੇ ਜਸਕਰਨ ਸਿੰਘ ਜੀ ਦੇ ਬਿਆਨ ਵੀ ਹੈਗੇ ਹੈ ਕਿ ਕਿਵੇਂ ਕਿਵੇਂ ਉਹਨੂੰ ਵੱਢ ਕੇ ਇਸ ਤਰ੍ਹਾਂ ਕੂਹਣੀ ਤੋਂ ਮੋਢੇ ਤੋਂ ਇਹ ਟੋਟੇ ਟੋਟੇ ਕਰਕੇ ਫਰਟੀਲਾਈਜ਼ਰ ਦੀਆਂ ਜਿਹੜੀਆਂ ਬੋਰੀਆਂ ਹੁੰਦੀਆਂ ਪੰਜਾਹ ਕਿਲੋ ਦੀਆਂ, ਉਹ ਪਲਾਸਟਿਕ ਦੀਆਂ ਹੁੰਦੀਆਂ, ਉਹਨਾਂ ਦੇ ਵਿੱਚ ਪਾ ਕੇ ਫਿਰ ਸਤਲੁਜ ਦੇ ਵਿੱਚ ਉਹ ਸਾਰੀ ਉਹਦੀ ਬਾਡੀ ਟੋਟੇ ਮੱਛੀਆਂ ਨੂੰ ਖਵਾਤੀਆਂ।
ਮਾਨ ਸਾਹਿਬ, ਐਸਜੀਪੀਸੀ ਦੇ ਹੱਥਾਂ 'ਚ ਸਾਰਾ ਕੁਝ ਕੰਮ ਆ ਗਿਆ ਹੁਣ ਜਥੇਦਾਰ ਕੌਂਕੇ ਦੇ ਅਹ, ਕਾਤਲਾਂ ਨੂੰ ਕਾਰਵਾਈ ਕਰਾਉਣ ਦੇ ਲਈ, ਕੀ ਮੰਨਦੇ ਆ ਕਿ ਉਹ ਆਪਣਾ ਰੋਲ ਸਹੀ ਤਰੀਕੇ ਨਾਲ ਅਦਾ ਕਰ ਦੇਣਗੇ ਐਸਜੀਪੀਸੀ?
ਇਹ ਪਹਿਲਾ ਜਥੇਦਾਰ ਹੈ ਜੀ, ਕੋਈ ਉਸ ਤੋਂ ਬਾਅਦ ਜਥੇਦਾਰ ਕੋਈ ਬੋਲਿਆ ਹੀ ਨਹੀਂ ਇਸ ਬਾਰੇ। ਅਕਾਲ ਤਖਤ ਦੇ ਜਥੇਦਾਰ ਸਾਰੇ ਖਾਮੋਸ਼ ਰਹੇ, ਕੋਈ ਵੀ ਨਹੀਂ ਬੋਲਿਆ, ਜਿਹੜਾ ਸਾਨੂੰ ਬਹੁਤ ਅਫਸੋਸ ਨਾਲ ਕਰਨਾ ਪੈਂਦਾ ਕਿ ਇੱਕ ਉਹਨਾਂ ਦਾ ਜਥੇਦਾਰ ਇਸ ਤਰ੍ਹਾਂ ਟੋਟੇ ਟੋਟੇ ਕਰਕੇ ਵੱਢ ਕੇ ਸਿੱਟ ਦਿੱਤਾ ਹੋਵੇ ਤੇ ਕਿਸੇ ਵੀ ਅਕਾਲ ਤਖਤ ਦੇ ਜਥੇਦਾਰ ਨੇ ਆਪਣੀ ਜ਼ੁਬਾਨ ਦੇ ਨਾਲ ਇਹ ਬਿਆਨ ਨਹੀਂ ਦਿੱਤਾ, ਨਾ ਅਫਸੋਸ ਕੀਤਾ ਹੈਗਾ, ਨਾ ਕਦੇ ਉਹਨਾਂ ਦੀ ਬਰਸੀ 'ਤੇ ਗਏ ਹੈ, ਨਾ ਉਹਨਾਂ ਦੇ ਭੋਗ 'ਤੇ ਗਏ ਹੈ।
ਵੀ ਕਰ ਦੇਣਗੇ ਤੇ ਸਾਡੇ ਤੋਂ ਬਾਅਦ ਅੱਗੋਂ ਤਿਆਰ ਨੇ ਸਾਡੇ ਨੌਜਵਾਨ ਜਿਹੜੇ ਸਾਡੀ ਜਗ੍ਹਾ ਲੈਣਗੇ। ਇਹ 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 ਲਿਸਟ ਨਹੀਂ ਮੁੱਕਣੀ, ਇਹ ਨਾਮ ਨਹੀਂ ਮੁੱਕਣੇ, ਇਹ ਚੱਲਦੇ ਰਹਿਣਗੇ। ਜਿਹੜਾ ਨੌਜ ਜਿਹੜਾ ਜਿਹਨੂੰ ਅੰਦਰ ਦੇਣਗੇ, ਉਹਦੇ ਪਿੱਛੇ ਕਈ ਸੈਂਕੜੇ ਖੜ੍ਹੇ ਨੇ, ਤਿਆਰ ਨੇ, ਜਿਹੜੇ ਇਸ ਲੜੀ ਨੂੰ ਤੋਰੀ ਰੱਖਣਗੇ। ਔਰ ਜਦ ਤੱਕ ਅਸੀਂ ਸਾਨੂੰ ਆਜ਼ਾਦੀ ਨਹੀਂ ਮਿਲਦੀ, ਖਾਲਿਸਤਾਨ ਅਸੀਂ ਬਣਾ ਨਹੀਂ ਲੈਂਦੇ, ਸਾਡੀ ਇਹ ਲੜੀ ਟੁੱਟਣ ਵਾਲੀ ਨਹੀਂ ਹੈ।
ਕਮਲਪਾਲ ਜੀ, ਬੰਦੀ ਸਿੰਘਾਂ ਦੀ ਗੱਲ ਕੀਤੀ ਆ ਤੁਸੀਂ, ਤੇ ਬੰਦੀ ਸਿੰਘ ਦੇ ਹੁਣ ਵੀ ਦੋ ਦਿਨ ਪਹਿਲੋਂ ਇੱਕ ਨੌਜਵਾਨ ਜਿਹੜਾ ਕਿ ਅਰਦਾਸ ਬੇਨਤੀ ਕਰਕੇ ਵਾਪਸ ਆ ਰਿਹਾ ਸੀ ਦਿੱਲੀ ਦੀ ਧਰਤੀ ਤੋਂ, ਉਹਨੂੰ ਚੁੱਕ ਲਿਆ ਜਾਂਦਾ ਜਾ ਕੇ ਪੰਜਾਬ ਪੁਲਿਸ ਵੱਲੋਂ। ਕਿੰਨਾ ਕੁ ਚਿਰ ਇਸ ਤਰ੍ਹਾਂ ਚੱਲੇਗਾ?
ਜਦ ਤੱਕ ਜਦ ਤੱਕ ਖਾਲਿਸਤਾਨ ਨਹੀਂ ਬਣਦਾ, ਜਦ ਤੱਕ ਲੜਦੇ ਹਾਂ, ਬੰਦੀ ਸਿੰਘ ਬਣਦੇ ਰਹਿਣਗੇ। ਪਹਿਲੇ ਆਉਂਦੇ ਰਹਿਣਗੇ, ਨਵੇਂ ਬਣਦੇ ਰਹਿਣਗੇ। ਲੜਾਈ ਜਾਰੀ ਹੈ, ਜੰਗ ਜਾਰੀ ਹੈ ਔਰ ਜੰਗ ਦੇ ਵਿੱਚ ਬੰਦੀ ਬਣਦੇ ਹੁੰਦੇ ਨੇ।
ਅੱਜ ਵੀ ਸੰਘਰਸ਼ ਦੇ ਦਰਮਿਆਨ ਫਾਂਸੀ ਦਾ ਰੱਸਾ ਚੁੰਮਣ ਵਾਲਿਆਂ ਦੀ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂਜੀ, ਪਰ ਇੱਕ ਦੇ ਫਾਂਸੀ ਦੇ ਰੱਸੇ ਨੂੰ ਲੈ ਕੇ ਆਪਾਂ ਲੀਲੜੀਆਂ ਕੱਢਣ ਦੇ ਬਾਰਾਂ ਸਾਲਾਂ ਤੋਂ ਕਿ ਉਹਦੀ ਫਾਂਸੀ ਨੂੰ ਵਾਪਸ, ਜਦਕਿ ਉਹਨੂੰ ਜਿੰਦਾ ਸ਼ਹੀਦ ਵੀ ਕਰਾਰ ਦੇ ਦਿੱਤਾ ਗਿਆ, ਉਹਨੂੰ ਕੋਈ ਰੋਸ ਨਹੀਂ ਸਾਡੇ ਸਿੰਘ ਨੂੰ।
ਬਿਲਕੁਲ। ਅਸੀਂ ਬਹੁਤ ਕਲੀਅਰ ਹਾਂ, ਅਸੀਂ ਬਹੁਤ ਕਲੀਅਰ ਹਾਂ। ਜਿਹੜੇ ਜੰਗਾਂ ਦੇ ਕੈਦੀ ਹੁੰਦੇ ਨੇ, ਉਹ ਤਰਲੇ ਮਿੰਨਤਾਂ ਨਾਲ ਬਾਹਰ ਨਹੀਂ ਆਉਂਦੇ, ਉਹ ਡੀਸੀ ਨੂੰ ਮੈਮੋਰੰਡਮ ਦੇਣ ਦੇ ਨਾਲ ਬਾਹਰ ਨਹੀਂ ਆਉਂਦੇ। ਉਹਨਾਂ ਲਈ ਸੰਘਰਸ਼ ਜਾਰੀ ਰੱਖਣਾ ਪੈਂਦਾ। ਸੰਘਰਸ਼ ਦੇ ਵਿੱਚ ਵਜ਼ਨ ਹੋਏਗਾ, ਕੌਮ ਸਾਥ ਦੇਗੀ ਤੇ ਇਹ ਲੋਕ ਬਾਹਰ ਆਉਣਗੇ, ਚਾਹੇ ਚਾਹੇ ਕਾਨੂੰਨੀ ਪ੍ਰਕਿਰਿਆ ਰਾਹੀਂ ਆਉਣ ਤੇ ਚਾਹੇ ਡੀਲ ਦੇ ਵਿੱਚ ਆਉਣ।
ਨਹੀਂ ਕਾਨੂੰਨ ਤੇ ਅਸਰ।
ਜੇ ਨਾਗਾਲੈਂਡ ਦੇ ਨਾਲ ਐਗਰੀਮੈਂਟ ਹੋਈ ਹੈ ਤੇ ਉਹਨਾਂ ਦੇ ਕੈਦੀ ਛੱਡਣੇ ਪਏ ਨੇ। ਜੇ ਪਿਛਲੇ ਹਫਤੇ ਉਲਫਾ ਦੇ ਨਾਲ ਐਗਰੀਮੈਂਟ ਹੋਇਆ ਤੇ ਉਹਨਾਂ ਦੇ ਸਾਰੇ ਜਿਹੜੇ ਕੈਦੀ ਸੀ ਉਲਫਾ ਦੇ, ਉਹ ਗਵਰਨਮੈਂਟ ਆਫ ਇੰਡੀਆ ਨੇ ਕਮਿਟ ਕੀਤਾ ਕਿ ਅਸੀਂ ਰਿਲੀਜ਼ ਕਰਾਂਗੇ। ਤੇ ਜਿਸ ਦਿਨ ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਆਪਣੀਆਂ ਨੀਲਸ 'ਤੇ ਲਿਆ ਕੇ ਆਪਣੇ ਸਾਹਮਣੇ ਬਿਠਾ ਕੇ ਨੈਗੋਸੀਏਸ਼ਨ ਕਰਾਂਗੇ, ਉਸ ਦਿਨ ਇਹ ਜੰਗੀ ਕੈਦੀ ਵੀ ਸਾਰੇ ਬਾਹਰ ਆਉਣਗੇ।
ਛੱਬੀ ਲੱਖ ਸੰਗਤਾਂ ਨੇ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਦੇ ਲਈ ਆਪਣੇ ਮੋਹਰ ਲਾ ਦਿੱਤੀ, ਫਾਰਮ ਭਰ ਦਿੱਤੇ, ਉਹਦੇ ਲਈ ਵੀਹ ਦਸੰਬਰ ਨੂੰ ਇੱਕ ਮਾਰਚ ਰੱਖਿਆ ਗਿਆ, ਬਾਅਦ ਚੋਂ ਸਾਰੀਆਂ ਤਿਆਰੀਆਂ ਕਰਨ ਤੋਂ ਬਾਅਦ ਰੱਦ ਕਰ ਦਿੱਤਾ ਗਿਆ।
ਸਾਈਨ।
ਜਦੋਂ ਆਪਾਂ ਪ੍ਰੋਟੈਸਟ ਹੀ ਵਾਪਸ ਲਵਾਂਗੇ, ਕਦੋਂ ਹੋਊਗਾ ਜੀ ਉਹ ਬੰਦੀ ਸਿੰਘਾਂ ਨੂੰ
ਜਿਹੜੇ ਜਿੰਨਾ ਕੈਂਸਲ ਕੀਤਾ ਉਹਨਾਂ ਨੂੰ ਪੁੱਛਣਾ ਚਾਹੀਦਾ,
ਇਹ ਇਹ ਸਵਾਲ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਕੈਂਸਲ ਕੀਤਾ,
ਜਿੰਨਾ ਰੱਖ ਕੇ ਕੈਂਸਲ ਕੀਤਾ
ਕਰਨਾ?
ਸਾਡੇ ਵਾਸਤੇ ਨਹੀਂ।
ਉਹਨਾਂ ਨੂੰ
ਵੀ ਕੈਂਸਲ ਨਹੀਂ ਸੀ ਕਰਨਾ ਚਾਹੀਦਾ ਤੁਹਾਡਾ
ਨਹੀਂ ਕਰਨਾ ਚਾਹੀਦਾ ਸੀ, ਨਹੀਂ ਕਰਨਾ ਚਾਹੀਦਾ
ਨਹੀਂ ਕਰਨਾ ਚਾਹੀਦਾ।
ਪਰ ਤੁਸੀਂ ਵੀ ਤਾਂ ਉਹਦਾ ਜਾਣਾ ਹੀ ਸੀ ਨਾ, ਉਹਦੇ ਵਿੱਚ ਪਾਰਟ ਬਣਨਾ ਹੀ ਸੀ ਕਿਸੇ ਤਰੀਕੇ, ਹੋਰ ਵੀ ਜਥੇਬੰਦੀਆਂ ਨੇ।
ਸੀ। ਸਾਰਿਆਂ ਨੇ ਬਣਨਾ ਸੀ, ਉਹ ਨਹੀਂ ਕੈਂਸਲ ਕਰਨਾ ਚਾਹੀਦਾ ਸੀ, ਪਰ ਜਿਨ੍ਹਾਂ ਨੇ ਆਰਗੇਨਾਈਜ਼ ਕਰਨਾ ਸੀ, ਜਿਨ੍ਹਾਂ ਨੇ ਐਲਾਨ ਕੀਤਾ, ਉਹਨਾਂ ਨੇ ਵਿਡਰਾਅ ਕੀਤਾ।
ਔਰ।
ਇਹ ਸਵਾਲ ਉਹਨਾਂ ਨੂੰ ਬਣਦਾ।
ਜਥੇਦਾਰ
ਕੀ ਕਾਰਨ ਹੋ ਸਕਦਾ ਜੀ ਇਹਦੇ ਪਿੱਛੇ ਵਿਡਰਾਅ ਕਰਨ ਦਾ?
ਉਹਨਾਂ ਨੂੰ ਕੋਈ ਉਹਨਾਂ ਨੂੰ ਕੋਈ ਇੰਡੀਕੇਸ਼ਨਸ ਹੋ ਸਕਦੇ ਨੇ, ਉਹਨਾਂ ਨੂੰ ਕੁਛ ਵੀ ਹੋ ਸਕਦਾ, ਪਰ ਇਹ ਸਵਾਲ ਉਹਨਾਂ, ਇਹ ਜਵਾਬ ਉਹ ਦੇਣਗੇ ਕਿ ਉਹਨਾਂ ਨੇ ਕਿਉਂ ਕੀਤਾ।
ਸਿਆਸੀ ਦਬਾਅ ਸੀ ਜੀ।
ਜਥੇਦਾਰ ਕੌਂਕੇ ਦਾ ਤੁਸੀਂ ਜ਼ਿਕਰ ਕੀਤਾ, ਇਕੱਤੀ ਸਾਲ ਬਾਅਦ ਕੌਮ ਨੂੰ ਪਤਾ ਲੱਗਾ ਕੀ ਕਾਰਨ ਸੀ, ਕਿੱਥੇ ਕਮੀਆਂ ਰਹਿ ਗਈਆਂ। ਦੋ ਹਜ਼ਾਰ ਦਸ ਦੇ ਰਿਪੋਰਟ ਜਨਤਕ ਹੁੰਦੀ ਆ, ਜਨਤਕ ਰਿਪੋਰਟ ਹੋਣ ਤੋਂ ਬਾਅਦ ਦੇ ਵਿੱਚ ਵੀ ਆਪਣੀਆਂ ਸਟੇਜਾਂ ਤੇ ਬਹੁਤ
ਦੇਖੋ, ਉੱਨੀ ਸੌ ਅਠਾਨਵੇਂ ਦੇ ਵਿੱਚ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਕਹਿਣ 'ਤੇ ਜਾਂਚ ਸ਼ੁਰੂ ਹੁੰਦੀ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਜਾਂਚ ਪੂਰੀ ਹੁੰਦੀ ਹੈ, ਰਿਪੋਰਟ ਤਿਆਰ ਹੁੰਦੀ ਹੈ, ਗੌਰਮੈਂਟ ਆਫ ਗੌਰਮੈਂਟ ਆਫ ਪੰਜਾਬ ਨੂੰ ਸੌਂਪੀ ਜਾਂਦੀ ਹੈ। Prakash Singh Badal was chief minister. ਉਹਨੇ ਔਰ ਸੈਕਟਰੀਏਟ ਦੀਆਂ ਜਿਹੜੀਆਂ ਉੱਥੇ ਅਲਮਾਰੀਆਂ ਸੀ, ਉਹਦੇ 'ਚ ਫਾਈਲ ਜਿਹੜੀ ਗੁੰਮ ਹੋ ਗਈ। ਗੁੰਮ ਹੋ ਗਈ ਦਾ ਮਤਲਬ ਗੁੰਮ ਕਰ ਦਿੱਤੀ ਗਈ, ਦੱਬ ਦੱਬ ਲਈ ਗਈ। ਮੈਂ ਕਹਾਂਗਾ ਦੱਬ ਲਈ ਗਈ, ਡੈਲੀਬਰੇਟਲੀ ਦੱਬ ਲਈ ਗਈ। ਮੈਂ ਤੁਹਾਨੂੰ ਕਾਰਨ ਦੱਸਦਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਰਿਪੋਰਟ ਐਚ ਐਸ ਬਾਵਾ ਜਿਹੜੇ ਜਲੰਧਰ ਦੇ ਪੱਤਰਕਾਰ ਸੀ, ਉਹਨਾਂ ਨੇ ਇਹ ਪਹਿਲੀ ਵਾਰ ਰਿਪੋਰਟ ਨਸ਼ਰ ਕੀਤੀ ਸੀ, ਸਪੋਕਸਮੈਨ ਦੇ ਫਰੰਟ ਪੇਜ 'ਤੇ ਲੱਗੀ ਸੀ। ਜਦੋਂ ਉਹਨਾਂ ਨੇ ਅਜੀਤ ਛੱਡ ਕੇ ਜਦੋਂ ਸਪੋਕਸਮੈਨ 'ਚ ਗਏ ਨੇ, ਉਹਨਾਂ ਨੇ ਪਹਿਲੀ ਵਾਰ ਇਹ ਜਿਹੜੀ ਰਿਪੋਰਟ ਹੈ ਨਸ਼ਰ ਕੀਤੀ ਸੀ ਦੋ ਹਜ਼ਾਰ ਗਿਆਰਾਂ ਵਿੱਚ। ਉਦੋਂ ਵੀ ਬਹੁਤ ਰੌਲਾ ਪਿਆ, ਬਹੁਤ ਉਦੋਂ ਵੀ ਰੌਲਾ ਪਿਆ। ਅਸੀਂ ਅਸੀਂ ਭੁੱਲ ਗਏ ਹਾਂ, ਜਿਹੜੇ ਅੱਜ ਜਿਹੜੇ ਅਸੀਂ ਅੱਜ ਐਕਟਿਵ ਆ ਨਾ, ਇਹ ਭੁੱਲ ਗਏ ਹਾਂ। ਇਹ ਦੋ ਹਜ਼ਾਰ ਗਿਆਰਾਂ 'ਚ ਵੀ ਇਸ ਰਿਪੋਰਟ 'ਤੇ ਪੂਰਾ ਰੌਲਾ ਪੈ ਚੁੱਕਾ ਹੈ। ਇਹ ਤੀਜੀ ਵਾਰ ਹੈ ਕਿ ਦੁਬਾਰਾ ਰਿਪੋਰਟ ਸਾਹਮਣੇ ਆਈ ਹੈ, ਪਰ ਇਸ ਵਾਰ ਇੰਨਾ ਹੋਇਆ ਕਿ ਇਸ ਵਾਰ ਅਖਬਾਰਾਂ ਤੋਂ ਨਿਕਲ ਕੇ ਜਥੇਦਾਰ ਦੇ ਜਥੇਦਾਰ ਦੇ ਸਕੱਤਰੇ 'ਚ ਪਹੁੰਚ ਗਈ ਅਤੇ ਉਹਨਾਂ ਨੇ ਅੱਗੋਂ ਸ਼੍ਰੋਮਣੀ ਕਮੇਟੀ ਨੂੰ ਡਿਊਟੀ ਲਾਤੀ ਅਤੇ ਇਹ ਜਿਹੜੀ ਰਿਪੋਰਟ ਹੈ ਖੁੱਲ੍ਹ ਕੇ ਪਬਲਿਕ ਡੋਮੇਨ ਦੇ ਵਿੱਚ ਡਿਸਕਸ਼ਨ 'ਚ ਆ ਗਈ, ਜਥੇਬੰਦੀਆਂ ਤੱਕ ਪਹੁੰਚੀ ਅਤੇ ਜਥੇਬੰਦੀਆਂ ਨੇ ਇਹਦਾ ਨੋਟਿਸ ਲਿਆ। ਪਰ ਜਿਨ੍ਹਾਂ ਨੇ ਨਾਈਨਟੀ ਏਟ ਨਾਈਨਟੀਨ ਨਾਈਨਟੀ ਏਟ ਦੇ ਵਿੱਚ ਜਾਂਚ ਕਰਾਈ, ਜਿਸ ਅਕਾਲੀ ਦਲ ਨੇ, ਉਹਨੇ ਉਦੋਂ ਵੀ ਨਹੀਂ ਬੋਲਿਆ। ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਿਪੋਰਟ ਸਾਹਮਣੇ ਆਈ, ਉਦੋਂ ਵੀ ਅਕਾਲੀ ਦਲ ਚੁੱਪ ਰਿਹਾ ਅਤੇ ਅਕਾਲੀ ਦਲ ਅੱਜ ਵੀ ਚੁੱਪ ਹੈ। ਅਕਾਲੀ ਦਲ ਦਾ ਕੋਈ ਨੇਤਾ ਅਕਾਲ ਤਖਤ 'ਤੇ ਜਦੋਂ ਭੋਗ ਪਿਆ ਨਹੀਂ ਪਹੁੰਚਿਆ। ਪਰਸੋਂ ਉਹਨਾਂ ਦੀ ਕੋਰ ਕਮੇਟੀ ਦੀ ਚੰਡੀਗੜ੍ਹ ਮੀਟਿੰਗ ਹੋਈ ਹੈ, ਉਹ 'ਚ ਉਹਨਾਂ ਨੇ ਇਸ ਨੂੰ ਡਿਸਕਸ ਨਹੀਂ ਕੀਤਾ, ਉਹਨਾਂ ਨੇ ਆਪਣੇ ਬੁੱਲ ਨਹੀਂ ਖੋਲ੍ਹੇ ਇਸ ਮਸਲੇ 'ਤੇ। ਉਹ ਅੱਜ ਵੀ ਚੁੱਪ ਨੇ। ਕਿਉਂ? ਕਿਉਂਕਿ ਮੈਂ ਪਹਿਲਾਂ ਸਟਾਰਟ ਤੋਂ ਕਿਹਾ ਸੀ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ, ਬਿਊਰੋਕ੍ਰੇਸੀ, ਪੁਲਿਸ, ਸਿਕਿਉਰਿਟੀ ਫੋਰਸਿਸ ਇੱਕ ਮੰਤ ਨੇ ਸਾਡੇ ਖੂਨ ਜਿਹੜੇ ਸਾਡਾ ਖੂਨ ਡੁੱਲਿਆ, ਉਹਦੇ 'ਚੋਂ ਇੱਕ ਮਤ ਨੇ ਤਿੰਨੇ।
ਪਰ ਪਰ ਇੱਕ
ਸਾਡਾ ਰਾਈਟ ਹੈ, ਅਸੀਂ ਆਪਣੇ ਉਸ ਰਾਈਟ ਦਾ ਇਸਤੇਮਾਲ ਕਰਦੇ ਹੋਏ ਪ੍ਰੋਟੈਸਟ ਕਰਨ ਜਾ ਰਹੇ ਹਾਂ। ਅਮਿਤ ਸ਼ਾਹ ਦਾ ਜਿਹੜਾ ਬਿਆਨ ਹੈ, ਸਾਡੇ ਤੋਂ ਪਹਿਲਾਂ ਬੰਦੀ ਸਿੰਘਾਂ ਨੇ ਹੀ ਅਮਿਤ ਸ਼ਾਹ ਨੂੰ ਬਹੁਤ ਢੁਕਵਾਂ ਤੇ ਕਰਾਰਾ ਜਵਾਬ ਦੇ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਕੋਈ ਪਛਤਾਵਾ ਨਹੀਂ ਹੈ, ਸਾਨੂੰ ਸਗੋਂ ਆਪਣੇ ਕੰਮ ਤੇ ਮਾਣ ਤੇ ਤਸੱਲੀ ਹੈ। ਅਸੀਂ ਜੋ ਕੀਤਾ ਅਸੀਂ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਕੀਤਾ ਔਰ ਅਸੀਂ ਸਾਡਾ ਜਿਹੜਾ ਕਾਰਜ ਸੀ ਉਹ ਸਾਡੀਆਂ ਜਿਹੜੀਆਂ ਸਿੱਖ ਜੁਝਾਰੂ ਪਰੰਪਰਾਵਾਂ ਨੇ ਉਹਦੀ ਰੌਸ਼ਨੀ ਦੇ ਵਿੱਚ ਸੀਗਾ। ਸੋ ਅਮਿਤ ਸ਼ਾਹ ਨੇ ਜਿਸ ਤਰੀਕੇ ਦੇ ਨਾਲ ਈਨ ਮਨਵਾਉਣ ਦੀ ਗੱਲ ਕੀਤੀ ਹੈ, ਅਸੀਂ ਆਪਣੇ ਪ੍ਰੋਟੈਸਟ ਦੇ ਵਿੱਚ ਉਸ ਦੇ ਸਟੇਟਮੈਂਟ ਨੂੰ ਵੀ ਸ਼ਾਮਲ ਕੀਤਾ। ਅਸੀਂ ਅਮਿਤ ਸ਼ਾਹ ਦੇ ਖਿਲਾਫ ਵੀ ਸੜਕਾਂ 'ਤੇ ਪ੍ਰੋਟੈਸਟ ਕਰਾਂਗੇ। ਹਿੰਦੁਸਤਾਨ ਦੀ ਸਰਕਾਰ ਜਬਰੀ ਸਾਡੇ ਬੰਦੀ ਸਿੰਘਾਂ ਨੂੰ ਆਪਣੇ ਕੈਦਖਾਨਿਆਂ ਦੇ ਵਿੱਚ ਰੱਖਿਆ ਰੱਖਿਆ ਹੋਇਆ। ਇਹ ਬੰਦੀ ਸਿੰਘ ਹਿੰਦੁਸਤਾਨ ਤੇ ਪੰਜਾਬ ਦੀ ਜਿਹੜੀ ਪਿਛਲੇ ਚਾਲੀ ਸਾਲ ਤੋਂ ਜੰਗ ਹੋ ਰਹੀ ਹੈ, ਇਹ ਜੰਗ ਦੇ ਕੈਦੀ ਨੇ ਔਰ ਇਸ ਜੰਗ ਦੇ ਜਿਹੜੇ ਕੈਦੀ ਨੇ, ਇਹਨਾਂ ਦੇ ਨਾਲ ਜਿਹੜਾ ਵਿਹਾਰ ਹੈ ਉਹ ਅਨਿਆਏ ਵਾਲਾ, ਇਨਜਸਟਿਸ ਇਹਨਾਂ ਨਾਲ ਹੋ ਰਹੀ ਹੈ। ਅਸੀਂ ਇਸ ਪ੍ਰੋਟੈਸਟ ਨੂੰ ਵੀ ਆਪਣੇ ਪ੍ਰੋਟੈਸਟ ਦੇ ਵਿੱਚ ਇਸ ਇਸ਼ੂ ਨੂੰ ਵੀ ਸ਼ਾਮਲ ਕੀਤਾ ਹੈ। ਇਸ ਦੇ ਖਿਲਾਫ ਵੀ ਅਸੀਂ ਸੜਕਾਂ ਤੇ ਛੱਬੀ ਨੂੰ ਉਤਰਾਂਗੇ। ਸੋ ਸਾਡਾ ਪ੍ਰੋਟੈਸਟ ਹੈ, ਜੋ ਕੁਝ ਹਿੰਦੁਸਤਾਨ ਘੱਟ ਗਿਣਤੀਆਂ ਤੇ ਸਿੱਖਾਂ ਨਾਲ ਕਰ ਰਿਹਾ, ਇਸ ਪ੍ਰੋਟੈਸਟ ਦੇ ਅਸੀਂ ਉਹਨਾਂ ਦਾ ਦਿਨ, ਇੰਡੀਆ ਦਾ ਦਿਨ ਚੁਣਿਆ ਛੱਬੀ ਜਨਵਰੀ ਨੂੰ, ਤਾਂ ਕਿ ਅਸੀਂ ਆਪਣੀ ਗੱਲ ਉਸ ਦਿਨ ਦੁਨੀਆ ਦੇ ਸਾਹਮਣੇ ਰੱਖ ਸਕੀਏ ਔਰ ਇੰਡੀਆ ਆਪਣੇ ਹੀ ਕਨਸਟੀਟਿਊਸ਼ਨ ਨੂੰ ਯੂਜ਼ ਤੇ ਮਿਸਯੂਜ਼ ਕਰਕੇ ਸਾਨੂੰ ਆਪਣਾ ਗੁਲਾਮ ਬਣਾ ਕੇ ਰੱਖ ਰਿਹਾ। ਸਾਡਾ protest constitutional discrimination, injustices and wrongs ਦੇ ਖਿਲਾਫ ਹੈ। ਸਾਡਾ ਇਹ ਪ੍ਰੋਟੈਸਟ ਜਿਹੜਾ ਸਾਡੀ ਕੌਮਾਂ ਦੇ ਨਾਲ ਜੋ ਹੋ ਰਿਹਾ ਉਹਦੇ ਖਿਲਾਫ ਹੈ, ਜੋ ਕਤਲ ਹੋ ਰਹੇ ਨੇ ਉਹਦੇ ਖਿਲਾਫ ਹੈ। ਔਰ ਇਸ ਜਿਹੜਾ ਪ੍ਰੋਟੈਸਟ ਹੈ, ਅਸੀਂ ਛੱਬੀ ਜਨਵਰੀ ਨੂੰ ਉੱਥੇ ਗੁਰਦੁਆਰਾ ਬੀਬੀ ਕਾਨ ਕੌਰ ਗੁਰਦੁਆਰਾ, ਉੱਥੋਂ ਅਸੀਂ ਪ੍ਰੋਟੈਸਟ ਮਾਰਚ ਸ਼ੁਰੂ ਕਰਾਂਗੇ ਤੇ ਸਾਰੇ ਸ਼ਹਿਰ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਦਾਣਾ ਮੰਡੀ ਜਾ ਕੇ ਖਤਮ ਹੋਏਗਾ, ਜਿੱਥੇ ਜਿਹੜੇ ਪ੍ਰੋਟੈਸਟਰਸ ਨੇ, ਜਿਹੜੇ ਸਪੀਕਰਸ ਨੇ, ਉਹ ਆਏ ਹੋਏ ਆਏ ਹੋਏ ਸੱਜਣਾ ਨੂੰ, ਆਏ ਹੋਏ ਪ੍ਰੋਟੈਸਟਰਸ ਨੂੰ ਜਿਹੜੇ ਸਪੀਕਰਸ ਨੇ ਉਹ ਐਡਰੈਸ ਕਰਨਗੇ ਔਰ ਆਪਣੀ ਗੱਲ ਜਿਹੜੀ ਹੈ ਮੀਡੀਆ ਰਾਹੀਂ ਔਰ ਪ੍ਰੋਟੈਸਟਰਸ ਰਾਹੀਂ ਸਰਕਾਰ ਤੱਕ ਪਹੁੰਚਾਉਣਗੇ।
ਕਿੰਨੇ ਕਿਲੋਮੀਟਰ ਦਾ ਹੋਏਗਾ ਜੀ ਇਹ ਜਿਹੜਾ ਏਰੀਆ?
ਰਾਊਂਡ ਅਬਾਊਟ ਢਾਈ ਤਿੰਨ ਕਿਲੋਮੀਟਰ।
ਢਾਈ ਤਿੰਨ ਕਿਲੋਮੀਟਰ ਸਾਰਾ ਸ਼ਹਿਰ ਕਵਰ ਹੋ ਜਾਏਗਾ।
ਹਾਂਜੀ।
ਇਹ ਇੱਕ ਕਿਸਾਨਾਂ ਨੇ ਆਪਣੇ ਜਿਹੜੇ ਕਾਨੂੰਨ ਵਾਪਸ ਕਰਾਉਣ ਦੇ ਲਈ ਧਰਨੇ ਦੇ ਦਿੱਤੇ, ਕਾਨੂੰਨ ਵਾਪਸ ਹੋ ਗਏ। ਡਰਾਈਵਰਾਂ ਨੇ ਹਿੱਟ ਐਂਡ ਰਨ ਦਾ ਕਾਨੂੰਨ ਦੇ ਉੱਤੇ ਆਪਣਾ ਪ੍ਰੋਟੈਸਟ ਕੀਤਾ ਤੇ ਸਰਕਾਰਾਂ ਝੁਕ ਗਈਆਂ। ਕੀ ਸਿੱਖ ਡਰਾਈਵਰਾਂ ਤੋਂ ਵੀ ਕਮਜ਼ੋਰ ਹੋ ਗਏ ਨੇ ਕਿ ਪ੍ਰੋਟੈਸਟ ਜਿਹੜਾ ਨੁੱਕਰ ਪ੍ਰੋਟੈਸਟ ਬਣ ਕੇ ਰਹਿ ਗਿਆ? ਢਾਈ ਕਿਲੋਮੀਟਰ 'ਚ ਆਪਾਂ ਪ੍ਰੋਟੈਸਟ ਖਤਮ ਕਰਕੇ ਆਪਾਂ ਬਿਆਨ ਦੇ ਦਿੰਦੇ ਹਾਂ, ਛੱਬੀ ਤਰੀਕ ਨੂੰ ਕਰਤਾ, ਪੰਦਰਾਂ ਅਗਸਤ ਨੂੰ ਕਰਤਾ, ਛੇ ਜੂਨ ਨੂੰ ਕਰਤਾ। ਕੋਈ ਵੱਡਾ ਪ੍ਰੋਗਰਾਮ ਕਿਉਂ ਨਹੀਂ ਸਿੱਖ ਜਥੇਬੰਦੀਆਂ ਉਲੀਕਦੀਆਂ? ਆਪਾਂ ਬਹੁਤ, ਮਾਨ ਸਾਹਿਬ ਦਾ ਸੰਘਰਸ਼ ਬੜਾ ਲੰਬਾ ਹੈ, ਤੁਹਾਡਾ ਸੰਘਰਸ਼ ਬੜਾ ਲੰਬਾ ਹੈ, ਪਰ ਆਪਾਂ ਕਿਉਂ ਐਡੇ ਛੋਟੇ ਪ੍ਰੋਟੈਸਟ ਜਿਹੜੇ ਨੇ ਨੁੱਕੜ ਪ੍ਰੋਟੈਸਟ ਬਣਾ ਕੇ ਰੱਖ ਦਿੱਤੇ ਨੇ? ਕਿਉਂ ਨਹੀਂ ਆਪਾਂ ਵੱਡੀਆਂ ਜਥੇਬੰਦੀਆਂ ਸਾਰਿਆਂ ਨੂੰ ਲੈਂਦੇ, ਜਿਸ ਤਰ੍ਹਾਂ ਸਰਬੱਤ ਖਾਲਸਾ ਹੋਇਆ ਸੀ? ਕਿਉਂ ਨਹੀਂ ਇਹ ਪ੍ਰੋਟੈਸਟ ਵੱਡੇ ਰੂਪ ਦੇ ਵਿੱਚ ਲੈ ਰਹੇ ਕਿ ਆਪਾਂ ਆਪਣੀ ਗੱਲ ਮਨਵਾ ਲਈਏ?
ਹੋ ਗਿਆ ਤੁਹਾਡਾ?
ਹਾਂਜੀ।
ਸਾਡੀ ਇਹ ਲੜਾਈ ਆਜ਼ਾਦੀ ਦੀ ਲੜਾਈ ਹੈ, ਕਿਸੇ ਇੱਕ ਇਸ਼ੂ ਦੀ ਲੜਾਈ ਨਹੀਂ ਹੈ ਕਿ ਅਸੀਂ ਇੱਕ ਇਸ਼ੂ ਦੇ ਉੱਤੇ ਆਪਣੇ ਆਪ ਨੂੰ ਕੇਂਦਰ ਬਿੰਦੂ ਕਰਕੇ ਉੱਥੇ ਹੀ ਉਸ ਟਰੈਪ ਦਾ ਹਿੱਸਾ ਬਣ ਜਾਈਏ। ਸਾਡੀ ਲੜਾਈ ਆਜ਼ਾਦੀ ਦੀ ਲੜਾਈ ਹੈ, ਖਾਲਿਸਤਾਨ ਦੀ ਸਿਰਜਣਾ ਦੀ ਲੜਾਈ ਹੈ ਔਰ ਇਹ ਲੜਾਈ ਜਿਹੜੀ ਅਸੀਂ ਲੜ ਰਹੇ ਹਾਂ, ਇਹਦੇ ਵਿੱਚ ਜਿਹੜੇ ਇਸ਼ੂ ਸਾਡੇ ਸਾਹਮਣੇ ਆਉਂਦੇ ਨੇ, ਜੋ ਸਾਡੇ ਨਾਲ ਜ਼ਿਆਦਤੀਆਂ ਧੱਕੇਸ਼ਾਹੀਆਂ ਹੁੰਦੀਆਂ ਨੇ, ਜੋ ਸਾਡੇ ਨਾਲ ਇਨਜਸਟਿਸਿਸ ਹੁੰਦੇ ਨੇ, ਅਸੀਂ ਨਾਲ ਦੇ ਨਾਲ ਉਹਨਾਂ ਨੂੰ ਐਡਰੈਸ ਕਰਦੇ ਹੋਏ ਅੱਗੇ ਵੱਧਦੇ ਹਾਂ। ਜੇ ਜਗਤਾਰ ਸਿੰਘ ਹਵਾਰਾ ਜਾਂ ਜਗਤਾਰ, ਉਹਨਾਂ ਦੇ ਹੌਸਲੇ ਇੰਨੇ ਵਧੇ ਨੇ ਕਿ ਉਹ ਹਿੰਦੁਸਤਾਨ ਦੀ ਸਰਹੱਦਾਂ ਤੋਂ ਬਾਹਰ ਜਾ ਕੇ ਜਿਹੜੇ ਸਿੱਖ ਐਕਟਿਵਿਸਟ ਨੇ, ਜਿਹੜੇ ਸਿੱਖ ਫਰੀਡਮ ਫਾਈਟਰਸ ਨੇ, ਜਿਹੜੇ ਸਿੱਖਾਂ ਦੀ ਆਜ਼ਾਦੀ ਲਈ ਲੜ ਰਹੇ ਨੇ, ਉਹਨਾਂ ਨੂੰ ਟਾਰਗੇਟ ਕਰਨ ਲੱਗ ਪਈਆਂ ਨੇ ਏਜੰਸੀਜ਼। ਸੋ ਇਹ ਜਿਹੜੀ ਇੰਪਿਊਨਿਟੀ ਹੈ, ਇਹ ਬੁਨਿਆਦੀ ਜੜ੍ਹ ਹੈ ਜੋ ਸਿੱਖਾਂ ਦਾ ਕਤਲੋਗਾਰਤ ਪਿਛਲੇ ਚਾਲੀ ਸਾਲ ਤੋਂ ਹਿੰਦੁਸਤਾਨ ਤੇ ਹੁਣ ਬਾਹਰ ਹੋ ਰਿਹਾ। ਇਹਦੇ ਖਿਲਾਫ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ। ਕਦੇ ਸੰਵਿਧਾਨ ਦੀ ਵਰਤੋਂ ਕੀਤੀ ਜਾਂਦੀ ਹੈ, ਕਦੇ ਸੰਵਿਧਾਨ ਦੀ ਦੁਰਵਰਤੋਂ ਕੀਤੀ ਜਾਂਦੀ ਹੈ ਤੇ ਕਦੇ ਸੰਵਿਧਾਨ ਦੀ ਵਰਤੋਂ ਹੀ ਨਹੀਂ ਕੀਤੀ ਜਾਂਦੀ ਘੱਟ ਗਿਣਤੀਆਂ ਤੇ ਸਿੱਖਾਂ ਤੇ ਅੱਤਿਆਚਾਰ ਤੇ ਅਨਿਆਏ ਕਰਨ ਲਈ। ਜਿਹੜੇ ਪਿਛਲੇ ਦੋ ਤਿੰਨ ਸਾਲ ਤੋਂ ਮੋਦੀ ਗਵਰਨਮੈਂਟ ਟੂ ਨੇ ਜਿਹੜਾ ਯੂ ਏ ਪੀ ਨੂੰ ਅਮੈਂਡ ਕਰਕੇ ਆਰਗੇਨਾਈਜੇਸ਼ਨਸ ਤੋਂ ਬਾਅਦ ਇੰਡੀਵਿਜੂਅਲਸ ਨੂੰ ਬੈਨ ਕਰਨਾ ਸ਼ੁਰੂ ਕੀਤਾ, ਅਨਲੌਫੁਲ ਡਿਕਲੇਅਰ ਕਰਨਾ ਸ਼ੁਰੂ ਕੀਤਾ, ਇਹ ਵੀ ਬਹੁਤ ਡੇਂਜਰਸ ਹੈ। ਤੁਸੀਂ ਦੇਖੋ, ਪੰਜਾਹ ਤੋਂ ਵੱਧ ਜਥੇਬੰਦੀਆਂ ਇਸ ਵੇਲੇ ਬੈਨ ਨੇ ਔਰ ਸਾਰੀਆਂ ਹੀ ਮਾਈਨੋਰਿਟੀ ਕਮਿਊਨਿਟੀਜ਼ ਦੇ ਨਾਲ ਰਿਲੇਟ ਕਰਦੀਆਂ ਨੇ। ਇਹਨਾਂ ਨੂੰ ਅਭਿਨਵ ਭਾਰਤੀ ਤੇ ਬਜਰੰਗ ਦਲ ਨਹੀਂ ਦਿਖਿਆ, ਹਾਲਾਂਕਿ ਉਹਨਾਂ ਦੇ ਬਹੁਤ ਸਾਰੇ ਕਾਰਕੁਨ ਬੰਬ ਧਮਾਕੇ ਕੇਸਾਂ 'ਚ ਫੜੇ ਵੀ ਗਏ ਨੇ, ਨਾਮਜ਼ਦ ਵੀ ਹੋਏ ਨੇ, ਜੇਲ੍ਹਾਂ ਵੀ ਉਹਨਾਂ ਨੇ ਕੱਟੀਆਂ, ਪਰ ਇਹਨਾਂ ਨੇ ਉਹਨਾਂ ਦੀਆਂ ਆਰਗੇਨਾਈਜੇਸ਼ਨ ਨੂੰ ਬੈਨ ਨਹੀਂ ਕੀਤਾ।
ਸਾਰੀਆਂ ਜਿਹੜੀਆਂ ਪੰਜਾਹ ਆਰਗੇਨਾਈਜੇਸ਼ਨ ਇਸ ਵੇਲੇ ਬੈਨ ਨੇ, ਸਾਰੀਆਂ ਮਿਨੋਰਿਟੀ ਕਮਿਊਨਿਟੀਜ਼ ਦੇ ਨਾਲ ਰਿਲੇਟ ਕਰਦੀਆਂ ਨੇ ਔਰ ਰੀਸੈਂਟਲੀ ਹੁਰੀਅਤ ਕਾਨਫਰੰਸ ਇਹਨਾਂ ਨੇ ਬੈਨ ਕੀਤੀ ਹੈ, ਜਿਹੜੀ ਕਿ ਇੱਕ ਕਾਮਨ ਪੋਲੀਟੀਕਲ ਪਲੇਟਫਾਰਮ ਸੀ, ਜਿਨ ਜਿਹੜੇ ਕਿ ਰਾਜਨੀਤਿਕ ਤੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਸ਼ਮੀਰ ਦੀ ਸਟਰਗਲ ਕਰ ਰਹੇ ਸੀ। ਇਹਨਾਂ ਨੇ ਉਹਨੂੰ ਵੀ ਬੈਨ ਕਰ ਦਿੱਤਾ ਔਰ ਸਾਨੂੰ ਇਹ ਖਦਸ਼ੇ ਨੇ ਕਿ ਇਹ ਹੌਲੀ ਹੌਲੀ ਜਿਹੜੇ ਕਦਮ ਨੇ ਸਰਕਾਰ ਦੇ, ਇਹ ਸਾਡੀਆਂ ਜਥੇਬੰਦੀਆਂ ਵੱਲ ਵੀ ਆਉਣਗੇ ਜਿਹੜੀਆਂ ਪੋਲੀਟੀਕਲੀ ਤੇ ਡੈਮੋਕ੍ਰੈਟਿਕਲੀ ਖਾਲਿਸਤਾਨ ਦੀਆਂ ਗੱਲ ਕਰ ਰਹੀਆਂ। ਅਸੀਂ ਕੰਡੈਮ ਕਰਦੇ ਹਾਂ ਜਿਹੜਾ ਹੁਰੀਅਤ ਨੂੰ ਬੈਨ ਕੀਤਾ। ਅਸੀਂ ਉਹਨਾਂ ਦੇ ਨਾਲ ਸਾਡੀ ਇੱਕ ਸਾਂਝ ਸੀ ਔਰ ਅਸੀਂ ਕਦੀ ਵੀ ਨਹੀਂ ਦੇਖਿਆ ਕਿ ਉਹਨਾਂ ਨੇ ਵਾਇਲੈਂਸ ਨੂੰ ਪ੍ਰੀਚ ਕੀਤਾ ਹੋਵੇ। ਸਾਡਾ ਦਰਦ ਸਾਂਝਾ ਸੀ। ਅਸੀਂ ਬਹੁਤ ਸਾਰੇ ਪ੍ਰੋਗਰਾਮ ਉਹਨਾਂ ਦੇ ਨਾਲ ਕੀਤੇ ਨੇ। ਅਸੀਂ ਕਦੀ ਨਹੀਂ ਉਹਨਾਂ ਦੇ ਉਹਨਾਂ ਦੇ ਜਿਹੜੇ ਮਰਹੂਮ ਨੇਤਾ ਸੀ ਸੈਯਦ ਅਲੀ ਸ਼ਾਹ ਗਿਲਾਨੀ, ਉਹਨਾਂ ਦੇ ਮੂੰਹੋਂ ਕਦੀ ਨਹੀਂ ਦੇਖਿਆ ਕਿ ਉਹਨਾਂ ਨੇ ਵਾਇਲੈਂਸ ਪ੍ਰੀਚ ਕੀਤੀ ਹੋਵੇ। ਸੋ ਹਿੰਦੁਸਤਾਨ ਦੀ ਸਰਕਾਰ ਇੱਕ ਪਾਸੇ ਉਲਫਾ ਦੇ ਨਾਲ ਹੈਂਡਸ਼ੇਕਿੰਗ ਕਰ ਰਹੀ ਹੈ, ਉਹਨਾਂ ਦੇ ਇੱਕ ਸੈਕਸ਼ਨ ਦੇ ਨਾਲ ਹੈਂਡਸ਼ੇਕਿੰਗ ਕਰ ਰਹੀ ਹੈ ਜਿਹੜੇ ਅਸਾਮ ਦੀ ਸੋਵਰੈਨਿਟੀ ਲਈ ਪਿਛਲੇ ਚਾਲੀ ਸਾਲ ਤੋਂ ਲੜ ਰਹੇ ਸੀ। ਬਾਰਾਂ ਸਾਲ ਤੋਂ ਉਹਨਾਂ ਨਾਲ ਨੈਗੋਸ਼ੀਏਸ਼ਨ ਚੱਲ ਰਹੀ ਸੀ। ਪਿਛਲੇ ਹਫਤੇ ਉਹਨਾਂ ਦੇ ਨਾਲ ਇਹਨਾਂ ਨੇ ਡੀਲ ਕੀਤੀ ਹੈ, ਐਗਰੀਮੈਂਟ ਕੀਤਾ, ਜਿਵੇਂ ਇਹਨਾਂ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾਗਾਲੈਂਡ ਵਾਲਿਆਂ ਨਾਲ ਕੀਤਾ। ਉਲਫਾ ਦੇ ਇੱਕ ਸੈਕਸ਼ਨ ਨਾਲ ਉੱਥੋਂ ਦੇ ਮਸਲਿਆਂ ਨੂੰ ਰਿਜ਼ੋਲਵ ਕਰਨ ਲਈ ਉਹਨਾਂ ਦੇ ਨਾਲ ਹੈਂਡਸ਼ੇਕਿੰਗ ਕੀਤੀ ਗਈ ਹੈ ਔਰ ਪੰਜਾਬ ਦੇ ਨੌਜਵਾਨਾਂ ਨੂੰ, ਆਗੂਆਂ ਨੂੰ ਮਾਰਿਆ ਜਾ ਰਿਹਾ ਹੈ, ਕਸ਼ਮੀਰ ਦੀਆਂ ਜਥੇਬੰਦੀਆਂ ਨੂੰ ਦੇ ਵਜੂਦ ਨੂੰ ਖਤਮ ਕੀਤਾ ਜਾ ਰਿਹਾ। ਜਿਸ ਪਾਸੇ ਸਰਕਾਰ ਤੁਰੀ ਹੈ, ਤੁਸੀਂ ਦੇਖੋ ਕਿ ਇੱਕ ਫਾਸੀਵਾਦੀ ਜਿਹੜੀ ਉਹਨਾਂ ਦੀ ਅਪਰੋਚ ਹੈ, ਸਾਰਿਆਂ ਨੂੰ ਕੁਚਲਣ ਦੀ ਜਿਹੜੀ ਅਪਰੋਚ ਹੈ, ਉਸ ਪਾਸੇ ਤੁਰੀ ਹੋਈ ਹੈ ਔਰ ਦੁਨੀਆ ਪਹਿਲਾਂ ਹੀ ਇੱਕ ਵਿਸਫੋਟਿਕ ਐਕਸਪਲੋਸਿਵ ਸਿਚੁਏਸ਼ਨ ਦੁਨੀਆ ਦੇ ਵਿੱਚ ਪਹਿਲਾਂ ਹੀ ਬਣੀ ਹੋਈ ਹੈ। ਇੱਕ ਵਿਸਫੋਟਿਕ ਸਥਿਤੀ ਪਹਿਲਾਂ ਹੀ ਦੁਨੀਆ 'ਚ ਬਣੀ ਹੋਈ ਹੈ। ਇਜ਼ਰਾਈਲ ਪੈਲਸਤੀਨੀਅਨਸ ਨੂੰ ਕਿਲ ਕਰ ਰਿਹਾ, ਦਸ ਹਜ਼ਾਰ ਤੋਂ ਵੱਧ ਬੱਚੇ ਮਾਰੇ ਜਾ ਚੁੱਕੇ ਨੇ, ਬਾਈ ਹਜ਼ਾਰ ਤੋਂ ਵੱਧ ਆਮ ਇਨੋਸੈਂਟ ਮਾਰੇ ਜਾ ਚੁੱਕੇ ਨੇ, ਸਿਵਿਲੀਅਨਸ ਮਾਰੇ ਜਾ ਚੁੱਕੇ ਨੇ। ਹਰ ਪੰਜਵਾਂ ਉੱਥੇ ਭੁੱਖਮਰੀ ਫੈਲ ਚੁੱਕੀ ਹੈ। ਰਸ਼ੀਆ ਯੂਕਰੇਨ ਦੇ ਵਿੱਚ ਮਿਜ਼ਾਈਲਾਂ ਮਾਰ ਮਾਰ ਕੇ ਆਮ ਲੋਕਾਂ ਨੂੰ ਮਾਰ ਰਿਹਾ ਔਰ ਹਿੰਦੁਸਤਾਨ ਦੇ ਵਿੱਚ ਘੱਟ ਗਿਣਤੀਆਂ ਨੂੰ ਮਾਰਿਆ ਜਾ ਰਿਹਾ। ਤਿੰਨੇ ਹੀ ਜਿਹੜੀਆਂ ਫੈਸਿਸਟ ਸਟੇਟਸ ਨੇ, Israel, Russia and India, they are killing innocent people. ਉਹ ਆਮ ਲੋਕਾਂ ਨੂੰ ਮਾਰ ਰਹੇ ਨੇ, ਆਮ ਲੋਕਾਂ ਨੂੰ ਜੇਲ੍ਹਾਂ 'ਚ ਤਾੜ ਰਹੇ ਨੇ। ਫਰਜ਼ੀ ਮੁਕਾਬਲੇ ਬਣਾਉਣੇ, ਨਜ਼ਰਬੰਦ ਰੱਖਣਾ, ਲੰਬੀਆਂ ਜੇਲ੍ਹਾਂ 'ਚ ਦੇਣਾ ਅੰਦਰ ਨੂੰ, U A P A, N S A ਵਰਗੇ ਕਾਨੂੰਨ ਲਾਉਣੇ, ਇਹ ਸਭ ਇਸ ਵੇਲੇ ਇਸ ਦੇਸ਼ 'ਚ ਚੱਲ ਰਿਹਾ। ਸਿੱਖ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਅਸੀਂ ਇਹਦੇ ਤੇ ਇਤਰਾਜ਼ ਕਰਦੇ ਹੋਏ ਛੱਬੀ ਜਨਵਰੀ ਨੂੰ ਮੋਗੇ ਦੀਆਂ ਸੜਕਾਂ ਤੇ ਪ੍ਰੋਟੈਸਟ ਕਰਾਂਗੇ।
ਵਾਹ।
ਹਾਂਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਸਾਂਝੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਪਿਛਲੇ ਇੱਕ ਸਾਲ ਤੋਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਆਗੂਆਂ ਨੂੰ ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ, ਟਾਰਗੇਟ ਕਿਲਿੰਗਸ ਕੀਤੀਆਂ ਜਾ ਰਹੀਆਂ ਨੇ, ਕਨਸਟੀਟਿਊਸ਼ਨ ਅਤੇ ਲਾਜ਼ ਨੂੰ ਅਮੈਂਡ ਕਰਕੇ ਲਾਅ ਇਨਫੋਰਸਮੈਂਟ ਏਜੰਸੀਜ਼ ਨੂੰ, ਸੁਰੱਖਿਆ ਫੋਰਸਾਂ ਨੂੰ ਤੇ ਪੁਲਿਸ ਨੂੰ ਬੇਪਨਾਹ ਅਤੇ ਬੇਲਗਾਮ ਬਣਾਇਆ ਜਾ ਰਿਹਾ ਔਰ ਜਿਹੜੇ ਸਾਡੇ ਲੰਮੇ ਅਰਸੇ ਤੋਂ ਰਾਜਸੀ ਕੈਦੀ ਨੇ, ਉਹਨਾਂ ਦੀਆਂ ਰਿਹਾਈਆਂ ਦੇ ਵਿੱਚ ਅੜਿੱਕੇ ਡਾਏ ਜਾ ਰਹੇ ਨੇ ਔਰ ਬੇਲੋੜੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ ਯੂ ਏ ਪੀ ਏ ਵਰਗੇ ਕਾਨੂੰਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਪਹਿਲਾਂ ਆਰਗੇਨਾਈਜੇਸ਼ਨਸ ਨੂੰ ਬੈਨ ਕੀਤਾ ਜਾਂਦਾ ਸੀ, ਟੈਰਰਿਸਟ ਡਿਕਲੇਅਰ ਕੀਤਾ ਜਾਂਦਾ ਸੀ, ਹੁਣ ਇੰਡੀਵਿਜੂਅਲਸ ਨੂੰ ਕੀਤਾ ਜਾ ਰਿਹਾ ਔਰ ਇਹ ਸਭ ਕੁਝ ਇੰਪਿਊਨਿਟੀ ਦੇ ਨਾਲ ਲਗਾਤਾਰ ਕੰਟੀਨਿਊਸਲੀ ਹੋ ਰਿਹਾ। ਇਸ ਸਾਰੇ ਵਰਤਾਰੇ ਤੇ ਸਾਨੂੰ ਇਤਰਾਜ਼ ਹੈ ਔਰ ਅਸੀਂ ਇਹਦੇ ਪ੍ਰੋਟੈਸਟ ਵਜੋਂ ਛੱਬੀ ਜਨਵਰੀ, ਜਿਹੜਾ ਕਿ ਇੰਡੀਆ ਦਾ ਰਿਪਬਲਿਕ ਡੇ ਹੈ, ਉਸ ਦਿਨ ਉਸ ਦਿਨ ਨੂੰ ਬਲੈਕ ਰਿਪਬਲਿਕ ਡੇ ਦੇ ਤੌਰ ਤੇ ਮਨਾਉਣ ਲਈ ਪ੍ਰੋਟੈਸਟ ਕਰਾਂਗੇ। ਸਾਡਾ ਇਹ ਪ੍ਰੋਟੈਸਟ ਦੋਨਾਂ ਆਰਗੇਨਾਈਜੇਸ਼ਨਸ ਵੱਲੋਂ ਮੋਗਾ ਸ਼ਹਿਰ ਦੇ ਵਿੱਚ ਹੋਏਗਾ। ਰੀਸੈਂਟਲੀ ਜਿਹੜੀ ਸਰਬੱਤ ਖਾਲਸਾ ਵੱਲੋਂ ਅਪਾਇੰਟਡ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹ ਮੈਂ ਇੱਕ ਐਗਜ਼ਾਮਪਲ ਦੇ ਤੌਰ ਤੇ ਤੁਹਾਡੇ ਸਾਹਮਣੇ ਰੱਖ ਰਿਹਾ। ਜਿਹੜੀ ਅਸੀਂ ਜਿੰਨੀਆਂ ਹੁਣ ਤੱਕ ਗੱਲਾਂ ਕੀਤੀਆਂ ਨੇ, ਉਸ ਨੂੰ ਮੈਂ ਐਕਸਪਲੇਨ ਕਰਦੇ ਹੋਏ ਜਥੇਦਾਰ ਦੀ ਰਿਪੋਰਟ ਜਾਂ ਜਿਹੜਾ ਘਟਨਾਕ੍ਰਮ ਸਾਡੇ ਸਾਹਮਣੇ ਆਇਆ, ਉਹ ਸਾਡੇ ਸਾਹਮਣੇ ਇੱਕ ਮਿਸਾਲ ਹੈ ਸਾਡੀਆਂ ਅੱਖਾਂ ਖੋਲ੍ਹਣ ਲਈ ਕਿ ਜਿਸ ਸਿਸਟਮ ਦੇ ਵਿੱਚ, ਜਿਸ ਮੁਲਕ ਦੇ ਵਿੱਚ ਤਖਤ ਦੇ ਜਥੇਦਾਰ ਨਾਲ ਅਜਿਹਾ ਹਸ਼ਰ ਹੋ ਸਕਦਾ ਹੈ ਜਾਂ ਹੋਇਆ ਹੈ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਕੀ ਦਸ ਬਾਰਾਂ ਹਜ਼ਾਰ ਜਿਹੜੇ ਨੌਜਵਾਨ ਪਿਛਲੇ ਵੀਹ ਸਾਲਾਂ ਦੇ ਵਿੱਚ ਖਪਾ ਦਿੱਤੇ ਗਏ, ਉਹਨਾਂ ਨਾਲ ਕੀ ਹੋਇਆ ਹੋਵੇਗਾ। ਇੱਕ ਗਲੇਅਰਿੰਗ ਐਗਜ਼ਾਮਪਲ ਹੈ, ਪ੍ਰੂਫ ਹੈ ਸਾਡੇ ਸਾਹਮਣੇ ਹੁਣ ਕਿ ਇਹ ਕੁਝ ਦਸ ਪੰਦਰਾਂ ਹਜ਼ਾਰ ਨੌਜਵਾਨਾਂ ਨਾਲ ਵੀਹ ਸਾਲ ਪੰਜਾਬ ਦੀ ਧਰਤੀ ਤੇ ਕੀਤਾ ਗਿਆ ਔਰ ਉਹਦੇ ਵਿੱਚ ਸਾਰੀਆਂ political parties, security forces, police, judiciary, bureaucracy ਸਾਰਿਆਂ ਦੀ ਇੱਕ ਦੂਜੇ ਦੇ ਨਾਲ ਕਨਾਈਵੈਂਸ ਸੀ, ਸਭ ਰਲੀਆਂ ਹੋਈਆਂ ਸਨ ਇੱਕ ਦੂਜੇ ਦੇ ਨਾਲ ਇਸ ਖੂਨ ਦੀ ਹੋਲੀ ਖੇਡਣ ਲਈ, ਸਿੱਖਾਂ ਦੇ ਦੇ ਖੂਨ ਦੀ ਹੋਲੀ ਖੇਡਣ ਲਈ ਸਭ ਇਕੱਠੀਆਂ ਸੀ। ਇਹਨੂੰ ਕਹਿੰਦੇ ਨੇ ਇੰਪਿਊਨਿਟੀ ਦੇਣਾ ਫੋਰਸਿਸ ਨੂੰ, ਉਹਨਾਂ ਨੂੰ ਇੰਨੀ ਅੰਨ੍ਹੀਆਂ ਤਾਕਤਾਂ ਦੇ ਦੇਣੀਆਂ ਕਿ ਉਹ ਕਿਸੇ ਨੂੰ ਕਿਸੇ ਜਗ੍ਹਾ ਤੇ ਜਾ ਕੇ ਕਤਲ ਕਰ ਸਕਦੇ ਨੇ। ਪਹਿਲਾਂ ਵਰਦੀਧਾਰੀ ਪੁਲਿਸ ਨੇ ਤੇ ਫੋਰਸਿਸ ਨੇ ਪੰਜਾਬ ਦੇ ਵਿੱਚ ਇਹ ਕਤਲ ਕੀਤੇ ਵੀਹ ਸਾਲ, ਫਰਜ਼ੀ ਮੁਕਾਬਲੇ ਬਣਾਏ, ਜਬਰੀ ਚੁੱਕ ਕੇ ਤਸ਼ੱਦਦ ਕਰਕੇ ਬੰਦੇ ਖਪਾਏ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ, ਮੈਂ ਬਾਰ-ਬਾਰ ਉਹਨਾਂ ਦੀ ਗੱਲ ਕਰ ਰਿਹਾ। ਇਸੇ ਤਰ੍ਹਾਂ ਬਹੁਤ ਸਾਰੇ ਹੋਰਨਾਂ ਨਾਲ ਕੀਤਾ। ਹੁਣ ਉਹੀ ਤਾਕਤਾਂ ਜਿਹੜੀਆਂ ਅੰਨ੍ਹੀਆਂ ਤਾਕਤਾਂ ਇਸ ਪਾਰਲੀਮੈਂਟ ਨੇ ਲਾਜ਼ ਨੂੰ ਅਮੈਂਡ ਕਰ ਕਰਕੇ ਫੋਰਸਿਸ ਨੂੰ ਦਿੱਤੀਆਂ ਸੀ, ਏਜੰਸੀਜ਼ ਨੂੰ ਦਿੱਤੀਆਂ ਸੀ, ਉਹਨਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹ ਹੁਣ ਟਰਾਂਸਨੈਸ਼ਨਲ ਕਿਲਿੰਗਸ ਕਰਨ ਲੱਗ ਪਏ ਨੇ। ਕਾਂਗਰਸ, ਆਪ, B J P, Akali Dal, pro Indian parties, clear ਹੋ ਗਿਆ।
ਕਿਹੜਾ ਅਕਾਲੀ ਦਲ?
ਪ੍ਰਕਾਸ਼ ਸਿੰਘ ਬਾਦਲ ਵਾਲਾ, ਹੋਰ ਕਿਹੜਾ ਅਕਾਲੀ ਦਲ?
ਕਲੀਅਰ ਹੋਣਾ ਚਾਹੀਦਾ ਨਾ, ਕਿਉਂਕਿ ਹਰ ਹਰ ਬੰਦਾ ਕਹਿੰਦਾ ਕਿ ਮੇਰਾ ਅਕਾਲੀ ਦਲ ਅਸਲੀ ਹੈ।
ਹੋਰ ਕਲੀਅਰ ਕਰ ਲਓ। ਪ੍ਰੋ ਇੰਡੀਅਨ ਪਾਰਟੀਆਂ, ਜੁਡੀਸ਼ਰੀ ਤੇ ਫੋਰਸਿਸ ਜਿਹਨੂੰ ਤੇ ਇੱਕ ਜਿਹੜੀ ਡੀਪ ਸਟੇਟ ਹੈ, ਇਹ ਸਾਰੀਆਂ ਇਕਮਤ ਨੇ ਪੰਜਾਬ ਦੇ ਵਿੱਚ ਜਿਹੜਾ ਸਿੱਖਾਂ ਦਾ ਜੈਨੋਸਾਈਡ ਹੋਇਆ ਉਸ ਮਸਲੇ ਤੇ। ਇਸ ਕਰਕੇ ਬਾਦਲ ਨਾ ਅਠਾਨਵੇਂ 'ਚ ਬੋਲ ਪਾਇਆ, ਨਾ ਦੋ ਹਜ਼ਾਰ ਗਿਆਰਾਂ 'ਚ ਬੋਲ ਪਾਇਆ, ਨਾ ਅੱਜ ਬੋਲ ਸਕਦਾ।
ਅੱਜ ਵੀ ਹੁਣ ਸਿਰਫ ਇੱਕ ਚਰਚਾ ਦਾ ਵਿਸ਼ਾ ਬਣਿਆ, ਇਸ ਤੋਂ ਅੱਗੇ ਤਾਂ ਕੁਝ ਵੀ ਨਹੀਂ ਹੋ ਰਿਹਾ ਜੀ ਕੰਮ।
ਜਦੋਂ ਸਾਡੇ ਕੋਲ ਸੱਤਾ ਆਊਗੀ, ਉਦੋਂ ਕਰਕੇ ਵਿਖਾ ਲਾਂਗੇ।
ਚਰਚਾ ਵੀ ਇੰਨੀ ਜ਼ਿਆਦਾ ਹੋ ਗਈ ਹੈ, ਚਰਚਾ ਵੀ ਉਹਦੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਚਰਚਾ ਨੇ ਹਿੰਦੁਸਤਾਨ ਦਾ ਜਿਹੜਾ ਕਰੂਪ ਚਿਹਰਾ ਹੈ ਨਾ, ਉਹ ਨੰਗਾ ਕਰ ਦਿੱਤਾ। ਚਰਚਾ ਹੀ ਹੋਈ ਹੈ ਜਿਹੜੀ ਟਰੂਡੋ ਨੇ ਇੱਕ ਸਟੇਟਮੈਂਟ ਦਿੱਤੀ ਪਾਰਲੀਮੈਂਟ ਦੇ ਵਿੱਚ, ਚਰਚਾ ਹੀ ਹੋਈ ਹੈ ਜਿਹੜੀ ਬਾਈਡਨ ਨੇ ਨਿਖਿਲ ਗੁਪਤਾ ਨੂੰ ਇੰਡਾਈਟ ਕਰ ਦਿੱਤਾ, ਚਰਚਾ ਹੀ ਹੋਈ ਹੈ। ਅਮਰੀਕਾ ਨੇ ਕੋਈ ਬੰਬ ਨਹੀਂ ਸੁੱਟ ਦਿੱਤਾ ਇੰਡੀਆ ਤੇ, ਪਰ ਉਹ ਬੰਬ ਨਾਲ ਘੱਟ ਨਹੀਂ ਜਿਹੜਾ ਉਹਨੇ ਇੰਡਾਈਟ ਕਰ ਦਿੱਤਾ ਨਿਖਿਲ ਗੁਪਤਾ ਨੂੰ। That is not less than a bomb. ਜੋ ਟਰੂਡੋ ਨੇ ਚਰਚਾ ਹੀ ਕੀਤੀ ਸੀ ਤੇ ਬੰਬ ਡਿੱਗਾ ਸੀ ਇੰਡੀਆ ਤੇ।
ਬਾਈਡਨ ਨੇ ਇੰਡਾਈਟ ਕੀਤਾ ਤੇ ਬੰਬ ਗਿਰ ਗਿਆ ਇੰਡੀਆ ਦੇ ਉੱਤੇ। ਸੋ ਜਿਹੜਾ ਕੌਂਕੇ ਦੀ ਵੀ ਚਰਚਾ ਜਿਹੜੀ ਹੋ ਰਹੀ ਹੈ ਨਾ, ਉਹਨੇ ਐਕਸਪੋਜ਼ ਕਰ ਦਿੱਤਾ ਇੰਡੀਅਨ ਬਰੂਟਲ ਸਿਸਟਮ।
ਜਥੇਦਾਰ ਕੌਂਕੇ ਦੇ ਮਾਮਲੇ ਦੇ ਵਿੱਚ ਐਸਜੀਪੀਸੀ ਦਾ ਪਹਿਲੋਂ ਕੀ ਰੋਲ ਰਿਹਾ ਤੇ ਹੁਣ ਸਕੱਤਰੇਤ ਦੇ ਜਥੇਦਾਰ ਸਾਹਿਬ ਤੇ ਐਸਜੀਪੀਸੀ ਦਾ ਕਿਸ ਤਰ੍ਹਾਂ ਦਾ ਰੋਲ ਜਿਹੜਾ ਚੱਲ ਰਿਹਾ, ਮੰਨੋਗੇ ਇਸ ਚੀਜ਼ ਨੂੰ ਕਿ ਠੀਕ ਚੱਲ ਰਿਹਾ?
ਹਾਂਜੀ, ਬੋਲੋ।